ਇੰਨਾ ਵਾਸੀ ਸ਼ੋਰ ਨਾ ਹੋ। ਉਹ ਉਹਨਾਂ ਨੂੰ ਬਾਹਰ ਕਰਦੇ ਜਾਂਦੀ ਫੋਟੋ ਖਰਾ। ਜੀ ਉਹ ਕੋ ਬਗਣਾ ਫੋਟੋ ਆਇਆ ਤੇ ਬੰਦੀ ਫਵਾ। ਜੀ ਸਟੇ ਚ ਫੜੇ ਜੇ ਟੋਪਰ ਹੋ। ਇਹਦਾ ਜੀ ਸਾਡੇ ਮਾਨਯੋਗ ਐਸਐਸਪੀ ਡਾਕਟਰ ਜਯੋਤੀ ਜਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉਹਨਾਂ ਦੇ ਕਾਸੋ ਆਪਰੇਸ਼ਨ ਜਦੋਂ ਸਾਡਾ ਚੱਲਿਆ ਸੀ ਕਿ 25 ਦੂਰ ਨੂੰ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਹਿਆਤਪੁਰ ਦਾ ਮੋਬਾਈਲ ਚੋਰੀ ਹੋਇਆ ਸੀ ਉਦੋਂ ਬਾਅਦ ਸਾਡੇ ਐਸ.ਟੀ.ਓ. ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ ਟੀਮ ਪੂਰੀ ਟੀਮ ਨੇ ਹਾਰਡਵਰਕ ਪੂਰਾ ਕਰਦੇ ਦੋ ਚੋਰ ਜਿਹੜੇ ਆ ਅਕਸ਼ੇ ਕੁਮਾਰ ਤੇ ਅਰਜਨ ਇਹ ਦੋਨੇ ਅਰੈਸਟ ਕੀਤੇ ਆ ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ ਇਹਨਾਂ ਦਾ ਅੱਡ-ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲ ਲੁਧਿਆਣੇ ਫੁਕਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਮ ਉਹਾੜੇ ਤੋਂ ਵੀ ਚੋਰੀ ਕੀਤੇ ਨੇ ਇੱਥੇ ਲਿਆ ਗਿਆ ਜਿਹੜਾ ਲੇਬਰਮੈਨ ਸੀਡੇ ਬੰਦੇ ਉਹ ਉਹਨਾਂ ਨੂੰ ਮੋਬਾਈਲ ਵਗੈਰਾ ਵੇਚ ਦਿੰਦੇ ਸੀ 14 ਮੋਬਾਈਲ ਹੀ ਰਿਕਵਰ ਕਰ ਲਿਆ ਇਹਦਾ ਅੱਜ ਪੇਸ਼ ਕਰਾਂਗੇ ਰਿਮਾਂਡ ਲੈ ਰਹੇ ਆ ਤਫ਼ਤੀਸ਼ ਜੜੀ ਜਾ ਰਹੀ ਹੈ ਇਸ ਤੋਂ ਬਿਨਾ 2 3 25 ਨੂੰ ਜਿਹੜਾ ਇੱਕ ਸਾਡੇ ਸਨੇਚਿੰਗ ਹੋਈ ਸੀ বাস ਸਟੈਂਡ ਦੇ ਵਿੱਚ ਜਿਹਦੇ ਵਿੱਚ ਦੋ ਮੁੰਡਿਆਂ ਜਿਹੜੇ ਆ ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ ਇਹ ਸਤਾਵਗੜ ਪਿੰਡ ਦੇ ਨੇ ਦੋਨੇ ਬੱਚੇ ਜਿਹੜੇ ਅਠੜ ਪੜੇ ਹੋਏ ਨੇ ਇਹਨਾਂ ਨੂੰ ਰੈਸਟ ਕੀਤਾ ਇਹਨਾਂ ਨੂੰ ਰੈਸਟ ਕਰਨ ਤੋਂ ਬਾਅਦ ਜਿਹੜੇ 5 ਮੋਬਾਈਲ ਜਿਹੜੇ ਨਹੀਂ ਸਨੇਚ ਕੀਤੇ ਹੋਏ ਸੀ ਉਹ ਅਸੀਂ ਬਰਾਮਦ ਕੀਤੇ ਆ ਈਵਨ ਕੇ ਜਿਹੜਾ ਇੱਥੇ ਕਿਸੇ ਲੇਬਰ ਵਾਲਾ ਤੋਂ ਬਿਨਾਂ ਕਿਸੇ ਦੁਕਾਨ ਵਾਲੇ ਨੂੰ ਮੋਬਾਈਲ ਹੀ ਨਹੀਂ ਵੇਚਿਆ ਉਹ ਵੀ ਐਸਐਚਓ ਸਾਹਿਬ ਬੜੀ ਜ਼ਿੱਦ ਨਾਲ ਲੱਗੇ ਆ ਦੁਕਾਨਦਾਰ ਜਿਹੜਾ ਬਿਨਾਂ ਬਿੱਲ ਤੋਂ ਲਊਗਾ ਉਹਦੀ ਵੀ ਇਸ ਮੁਕੱਦਮੇ 'ਚ ਜਿਹੜੀ ਗ੍ਰਿਫਤਾਰੀ ਕੀਤੀ ਜਾਊ ਇਸੇ ਚੋਰੀ ਵਾਲਾ ਮਾਮਲਾ ਸਰ ਮੋਟਰਸਾਈਕਲ ਦਾ ਤੇ ਇਸ ਤੋਂ ਬਰਾਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1325 ਲੇਟੈਸਟ ਹੀ ਉਹ ਮੋਟਰਸਾਈਕਲ ਚੋਰੀ ਦੇ ਵਿੱਚ ਜਿਹੜਾ ਅ ਦੋਚੀ ਮੰਡਤਰਾਮ ਔਰ ਗੱਗੀ ਇਹ ਅਰਵਦਾਸ ਨੇੜੇ ਸ੍ਰੀ ਗੁਰੂ ਅਰਵਦਾਸ ਗੁਰਦੁਆਰਾ ਪ੍ਰਾਣੀ ਸਬਜੀ ਮੰਡੀ ਦੇ ਲੱਗੇ ਰਹਿੰਦਾ ਸੀ ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ ਇਹਨਾਂ ਤਿੰਨਾ ਮੁਕੱਦਮਿਆਂ ਦੇ ਮੁੱਲਜਮਾ ਦਾ ਜਿਹੜਾ ਅੱਜ ਨਮਾਲ ਲੈ ਰਹੇ ਆ ਤਰਦੀ ਸਾਡੀ ਗੋਇੰਗ ਹੋਣੇ ਹੋਰ ਵੀ ਜਿਹੜੇ ਹੈ ਸਰਾਗ ਲੱਗਣ ਦੀ ਸੰਭਾਵਨਾ ਹੈ ਕੋਈ ਨਸ਼ਾ ਦੀ ਪੁਸ਼ਟੀ ਕਰਦੇ ਸੀ ਕਿ ਕਿਸ ਕਾ ਪਰਪਸ ਲਈ ਇਹ ਕਰਦੇ ਸੀ ਨਹੀਂ ਨਾ ਟੋ ਇੱਕ ਬੰਦਾ ਹੈ ਜਿਹੜਾ ਨਸ਼ੇ ਵਾਲਾ ਨਹੀਂ ਅਠ ਅਠ ਪੜੇ ਆ ਕੰਮ ਕੋਈ ਹੋਰ ਕਰ ਨਹੀਂ ਰਹੇ ਇਹ ਜਿਸ ਨੇ ਚੋਰੀ ਕਰਕੇ ਜਿਵੇਂ 7 1000 ਦਾ ਮੋਬਾਈਲ ਖੋਇਆ ਤੇ ਉਹ ਅੱਗੇ 2000 ਚ ਵੇਚਦਾ ਤੇ ਹੋਰ ਵੀ ਇਹਨਾਂ ਨੇ ਵੜ ਦਿੱਤਾ ਮੰਨੀ ਜੀ ਕੋਈ ਜਿਹੜੇ ਸੈਚਿੰਗ ਪ੍ਰੋਜੈਕਟ ਬਰਾਬਦੀ ਦਾਵਾ ਜੀ ਇਹ ਤੋਂ ਬਨਾ ਅਜਿਹਾ ਮਾਨ ਲੈ ਕੇ ਇਨਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਆ 4 4 5 5 ਉਹ ਵੀ ਅਸੀਂ ਤੁਸੀ ਕਰਦੇ ਆ ਯਾਦ ਰਹਿਣੇ ਨੇ ਤਕਨੀਕ ਹੋ ਗਈ ਇਹ ਸਾਰੇ ਜਿਹੜੇ ਆ 22 23 ਸਾਲ ਦੀ ਇਸ ਦੇ ਵਿੱਚ ਕੋਈ ਮੈਰਿਟ ਵੀ ਇਹਨਾਂ ਤੇ ਨਹੀਂ ਮੈਰਿਟ ਦਾ ਇਹਨਾਂ ਕੋਈ ਇਹਨਾਂ ਦੇ ਮੱਛੜ ਤੋਂ ਇਲਾਵਾ ਕਿਤੇ ਬਾਅਦ ਨਹੀਂ ਲੱਕੇ ਜੋ ਕਿੱਥੇ ਕੁਹਾੜੇ ਤੋਂ ਇਲਾਵਾ ਕਿਤੇ ਇਹਨਾਂ ਨੇ ਕੁਹਾੜਾ ਲੁਧਿਆਣਾ ਫੋਗਲ ਪੁਆਇੰਟ ਉਦੈਨੇ ਸ਼ਹਿਰ ਦੇ ਵਿੱਚ ਕਾਫੀ ਵਾਰ ਦਤਾਂ ਮੈਕਸਿਮ ਵਾਰ ਦਤਾਂ ਇਹਨਾਂ ਨਾਲ ਉਦੈਨੇ ਸ਼ਹਿਰ ਚ ਕੀਤਾ। ਉਹ ਮੋਬਾਈਲ ਕਿੰਨੇ ਕਿ ਦੁਕਾਨਦਾਰਾਂ ਨੂੰ ਖੋਲ ਵੇਚਦੇ ਨੇ? ਅ ਇੱਕ ਦੁਕਾਨਦਾਰ ਦਾ ਸਾਡਾ ਨਾਮ ਆਇਆ ਸਾਹਮਣੇ। ਉਹ ਐਸਕਯੂ ਸਾਹਿਬ ਉਹ ਕਰ ਰਹੇ ਆ ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਸਤਾਰ ਕੀਤਾ ਜਾਊਗਾ ਇਸ ਗੱਦਨਾ ਵਿੱਚ। ਮੇਰੇ ਵੱਲੋਂ ਥੋੜੇ ਜਿਹੜੀ ਦੁਕਾਨਦਾਰਾਂ ਨੂੰ ਵੀ ਅਪੀਲ ਆ ਭਾਵੇਂ ਕੋਈ ਯੂਲਰ ਨੇ ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ। ਬਿਨਾ ਬਿੱਲ ਤੋਂ ਬਿਨਾ ਰਸੀਦ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ। ਜੇ ਕੋ ਖਰੀਦੂਗਾ ਤਾਂ ਉਹਨੂੰ ਜਿਹੜਾ 411 ਦੇ ਵਿੱਚ ਜਿਹੜਾ ਤੂ ਵੀ ਦਾ ਸਮਾਨ ਲੈਣ ਦੇ ਵਿੱਚ ਮੁਕੀਤਾ ਜਾਓ